ਫਗਵਾੜਾ ਦੀ ਕਚਹਿਰੀ ਸਾਹਮਣੇ ਜੀਟੀ ਰੋਡ ਉੱਤੇ ਬਰਸਾਤੀ ਪਾਣੀ ਖੜੇ ਹੋਣ ਕਾਰਨ ਰਾਹਗੀਰਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿੱਥੇ ਹੀ ਅੱਜ ਡੂੰਘੇ ਟੋਏ ਵਿੱਚ ਇੱਕ ਕਾਰ ਫਸ ਗਈ, ਜਿਸ ਨੂੰ ਲੋਕਾਂ ਵੱਲੋਂ ਭਾਰੀ ਮੁਸ਼ੱਕਤ ਦੇ ਬਾਅਦ ਬਾਹਰ ਕੱਢਿਆ ਗਿਆ। ਉੱਥੇ ਹੀ ਲੋਕਾਂ ਨੇ ਦੱਸਿਆ ਕਿ ਥੋੜਾ ਜਿਹਾ ਮੀਂਹ ਪੈਣ ਤੋਂ ਬਾਅਦ ਇਸ ਰੋਡ ਉੱਤੇ ਕਾਫੀ ਪਾਣੀ ਇਕੱਠਾ ਹੋ ਜਾਂਦਾ ਹੈ, ਜੋ ਕਿ ਕਈ ਹਾਦਸਿਆਂ ਅਤੇ ਕਈ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ। ਜਿੱਥੇ ਲੋਕਾਂ ਨੇ ਫਗਵਾੜਾ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਅਤੇ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਫਗਵਾੜਾ ਤੋਂ Doaba Media eighteen ਲਈ ਵਿਕਾਸ ਮਨੀ ਦੀ ਰਿਪੋਰਟ।
ਨੂੰ ਦਿਆ ਕਿ ਜਿਹੜੇ ਲੋਕਾਂ ਨੂੰ ਤਕਲੀਫ ਹੋ ਰਹੀ ਹੈ ਇੰਨੀ ਬੜੀ, ਇੱਕ ਤਾਂ ਚਾਚੋਕੀ ਦਾ ਪਾਸ ਤੇ ਮਾਡਲ ਟਾਊਨ ਦਾ ਪਾਸ, ਇੱਥੇ ਇੰਨੀ ਜ਼ਿਆਦਾ ਦਿੱਕਤ ਹੈ। ਥੋੜ੍ਹਾ ਮੀਂਹ ਪੈਣ ਦੇ ਨਾਲ ਇੱਥੇ ਇੰਨਾ ਇਕੱਠਾ ਪਾਣੀ ਹੋ ਜਾਂਦਾ ਹੈਗਾ ਕਿ ਸਕੂਟਰ ਲੰਘਣਾ ਦਾ ਬਹੁਤ ਹੀ ਮੁਸ਼ਕਲ ਹੈ। ਰੋਜ਼ ਉੱਥੇ ਐਕਸੀਡੈਂਟ ਹੋ ਰਹੇ ਹੈਗੇ ਆ। ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈਗਾ ਤਾਂ ਜੋ ਕਿ ਜਿਹੜੀਆਂ ਕੀਮਤੀ ਜਾਨਾਂ ਹੈਗੀਆਂ ਉਹ- ਉਹਨਾਂ ਤੋਂ ਉਹਨਾਂ ਨੂੰ ਬਚਾਇਆ ਜਾ ਸਕੇ। ਸੈਕੰਡਲੀ, ਗਰਮੀ ਦੇ ਮੌਸਮ ਦੇ ਵਿੱਚ ਬਰਸਾਤੀ ਪਾਣੀ ਇੰਨਾ ਇਕੱਠਾ ਹੋ ਰਿਹਾ, ਡੇਂਗੂ ਦਾ ਖਤਰਾ, ਮੱਛਰ ਇੰਨਾ ਇਕੱਠਾ ਹੋ ਰਿਹਾ, ਲੋਕਾਂ ਦੇ ਹਸਪਤਾਲ ਭਰੇ ਪਏ ਸਾਰੇ। ਜਿਸ ਕਰਕੇ ਕਿਰਪਾ ਕੀਤੀ ਜਾਵੇ ਇਹਨਾਂ ਤੇ, ਉਹਨੂੰ ਠੀਕ ਕਰਾਇਆ ਜਾਵੇ। ਧੰਨਵਾਦ।
ਆਪਣਾ ਰਕੇਸ਼ ਕੁਮਾਰ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਬਰਸਾਤ ਦੇ ਪਾਣੀ ਨੂੰ ਲੈ ਕੇ?
ਪ੍ਰਸ਼ਾਸਨ ਇਹ ਬਰਸਾਤ ਦੇ ਪਾਣੀ ਨਾਲ ਇੰਨਾ ਪਾਣੀ ਖੜਾ ਹੋ ਜਾਂਦਾ ਨਾ ਵੀ ਇੱਥੇ ਆਉਣ ਜਾਣ ਵਾਲੇ ਬੰਦੇ ਸਾਰੇ ਪਾਣੀ ਦੇ ਵਿੱਚ ਭੇ ਭਿੱਜ ਜਾਂਦੇ ਆ। ਉਹਨਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਆ, ਕਮੇਟੀ ਘਰ ਵਾਲਿਆਂ ਨੂੰ ਚਾਹੀਦਾ, ਨਗਰ ਕੌਂਸਲ ਨੂੰ ਚਾਹੀਦਾ ਵੀ ਇਹ ਪਾਣੀ ਜਲਦ ਤੋਂ ਜਲਦ ਕੱਢਿਆ ਜਾਵੇ। ਵੀ ਉੱਥੇ ਟੋਇਆ ਐਡਾ ਵੱਡਾ ਵਾ, ਉਹ ਬੈਰੀਅਰ ਜਿਹਾ ਪਿਆ ਹੋਇਆ ਤੇ ਉੱਥੇ ਸਾਰਾ ਮਤਲਬ ਕਿ ਨਾ ਆ ਐਕਸੀਡੈਂਟ ਹੋਣੀ, ਅੱਧਾ ਘੰਟਾ ਪਹਿਲਾਂ ਹੋਇਆ ਐਕਸੀਡੈਂਟ।
ਕੋਈ ਗੱਡੀ ਗੁੱਡੀ ਵੀ ਪਲਟੀ ਆ?
ਆ ਗੱਡੀ ਵੀ ਪਲਟੀ ਉੱਥੇ ਹੋਣੀ।
ਤੇ ਵਿੱਚ ਸਵਾਰੀਆਂ ਠੀਕ ਠਾਕ ਆ ਸਭ?
ਹਾਂ, ਸਵਾਰੀਆਂ ਠੀਕ ਠਾਕ ਆ, ਸਭ ਬਚਾਅ ਹੋ ਗਿਆ, ਪਰ ਠੀਕ ਠਾਕ ਸਭ ਚਲੇ ਗਿਆ ਆਪਣਾ।